ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਸਾਹਿਬ ਜੀ ਦਾ ਪ੍ਰਕਾਸ਼ ਪੁਰਬ, ਜਿਹੜਾ ਕਿ ਫਤਿਹਗੜ੍ਹ ਸਾਹਿਬ ਨਹੀਂ, ਸਾਰੇ ਪੰਜਾਬ, ਸਾਰੇ ਹਿੰਦੁਸਤਾਨ, ਸਾਰੀ ਦੁਨੀਆ ਦੀ ਸੰਗਤਾਂ ਮਨਾ ਰਹੀਆਂ ਨੇ। ਅੱਜ ਆਪਾਂ ਬੜੇ ਭਾਗਾਂ ਵਾਲੇ ਹਾਂ ਕਿ ਅੱਜ ਉਹਨਾਂ ਦੀ ਅਸੀਂ ਯਾਦ ਮਨਾ ਰਹੇ ਹਾਂ, ਉਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ। ਬੇਬੇ ਨਾਨਕੀ ਰਸੋਈ ਵੱਲੋਂ ਅੱਜ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ ਹੈ, ਜਿਹਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਾਨੂੰ ਸਿਰ ਤੇ ਸੋਹਣੀਆਂ ਦਸਤਾਰਾਂ ਬਖਸ਼ਿਸ਼ ਕੀਤੀਆਂ ਨੇ। ਇੱਕ ਦਸਤਾਰ ਦੀ ਭੇਟਾ ਸਮਥਿੰਗ ਕੋਈ ਚਾਰ ਸੌ ਤੋਂ ਪੰਜ ਸੌ ਰੁਪਈਆ ਹੈ ਅਤੇ ਡਾਈ ਕਰਾਉਣ ਵਾਸਤੇ ਡੇਢ ਕੁ ਸੌ ਰੁਪਈਆ ਲੱਗਦਾ ਹੈ। ਸਾਡੀ ਭੈਣਾਂ ਦੇ ਸੀਸ ਤੇ ਜਿਹੜੇ ਦੁਪੱਟੇ ਨੇ, ਉਹ ਦੁਪੱਟਾ ਜਿਹੜਾ ਇੱਕ ਡਾਈ ਕਰਾਉਣ ਵਾਸਤੇ ਅੱਸੀ ਤੋਂ ਸੌ ਰੁਪਈਏ ਲੱਗਦੇ ਨੇ। ਤੇ ਜਥੇਬੰਦੀ ਨੇ ਅੱਜ ਵਾਲੇ ਦਿਨ ਤੇਰਾਂ ਰੁਪਏ ਦੇ ਵਿੱਚ ਦੁਪੱਟਾ ਡਾਈ ਤੇ ਵੀਹ ਰੁਪਏ ਦੇ ਵਿੱਚ ਪੱਗ ਡਾਈ ਦਾ ਉਪਰਾਲਾ ਕੀਤਾ ਹੈ।
ਬੇਬੇ ਨਾਨਕੀ ਭੋਜਨ ਸੇਵਾ ਰਸੋਈ ਸੰਸਥਾ ਵੱਲੋਂ ਪੱਗਾਂ ਤੇ ਚੁੰਨੀਆਂ ਦੀ ਰੰਗਾਈ ਦਾ ਲੰਗਰ ਲਗਾ ਕੇ ਅਨੋਖੀ ਢੰਗ ਨਾਲ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ। ਜਾਣਕਾਰੀ ਦਿੰਦੇ ਹੋਏ ਸੰਸਥਾ ਦੇ ਮੁੱਖ ਸੇਵਾਦਾਰ ਜਗਨੀ ਜੀਵਨ ਸਿੰਘ ਨੇ ਦੱਸਿਆ ਕਿ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੰਮਿਆ ਪੂਤ ਭਗਤ ਗੋਬਿੰਦ ਕਾ। ਅ- ਅੱਜ ਧੰਨ ਗੁਰੂ ਤੇਗ ਬਹਾਦਰ ਮਾਤ ਗੁਜਰ ਕੌਰ ਜੀ ਦੇ ਲਾਲ ਦੇ ਲਾਲ, ਅੱਜ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਾਤਾ ਜੀਤੋ ਜੀ ਦੇ ਲਾਡਲੇ ਫਰਜ਼ੰਦ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਸਾਹਿਬ ਜੀ ਦਾ ਪ੍ਰਕਾਸ਼ ਪੁਰਬ, ਜਿਹੜਾ ਕਿ ਫਤਿਹਗੜ੍ਹ ਸਾਹਿਬ ਨਹੀਂ, ਸਾਰੇ ਪੰਜਾਬ, ਸਾਰੇ ਹਿੰਦੁਸਤਾਨ, ਸਾਰੀ ਦੁਨੀਆ ਦੀ ਸੰਗਤਾਂ ਮਨਾ ਰਹੀਆਂ ਨੇ। ਕਿਉਂਕਿ ਅੱਜ ਜਿਹੜੇ ਅਸੀਂ ਇਸ ਧਰਤੀ ਦੇ ਵਿੱਚ ਸਾਹ ਲੈ ਰਹੇ ਹਾਂ, ਉਹ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਜੀ ਦੀ ਸ਼ਹਾਦਤ ਦੇ ਬਦੌਲਤ ਹੀ ਹੈ। ਅੱਜ ਆਪਾਂ ਬੜੇ ਭਾਗਾਂ ਵਾਲੇ ਹਾਂ ਕਿ ਅੱਜ ਉਹਨਾਂ ਦੀ ਅਸੀਂ ਯਾਦ ਮਨਾ ਰਹੇ ਹਾਂ, ਉਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ। ਬੇਬੇ ਨਾਨਕੀ ਰਸੋਈ ਵੱਲੋਂ ਅੱਜ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ ਹੈ, ਜਿਹਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਾਨੂੰ ਸਿਰ ਤੇ ਸੋਹਣੀਆਂ ਦਸਤਾਰਾਂ ਬਖਸ਼ਿਸ਼ ਕੀਤੀਆਂ ਨੇ। ਪਰ ਅੱਜ ਜਿਹੜਾ ਮਿਡਲ ਕਲਾਸ ਗਰੀਬ ਤਬਕਾ ਹੈ, ਦਸਤਾਰ ਦੀ ਕੀਮਤ ਬਹੁਤ ਜ਼ਿਆਦਾ ਹੈ। ਇੱਕ ਦਸਤਾਰ ਦੀ ਭੇਟਾ ਸਮਥਿੰਗ ਕੋਈ ਚਾਰ ਸੌ ਤੋਂ ਪੰਜ ਸੌ ਰੁਪਈਆ ਹੈ ਅਤੇ ਡਾਈ ਕਰਾਉਣ ਵਾਸਤੇ ਡੇਢ ਕੁ ਸੌ ਰੁਪਈਆ ਲੱਗਦਾ ਹੈ। ਸਾਡੀ ਭੈਣਾਂ ਦੇ ਸੀਸ ਤੇ ਜਿਹੜੇ ਦੁਪੱਟੇ ਨੇ, ਉਹ ਦੁਪੱਟਾ ਜਿਹੜਾ ਇੱਕ ਡਾਈ ਕਰਾਉਣ ਵਾਸਤੇ ਅੱਸੀ ਤੋਂ ਸੌ ਰੁਪਈਏ ਲੱਗਦੇ ਨੇ। ਅਸੀਂ ਜਥੇਬੰਦੀ ਨੇ ਇੱਕ ਉਪਰਾਲਾ ਕੀਤਾ ਹੈ ਕਿ ਦਸਤਾਰਾਂ ਤੇ ਦੁਪੱਟਿਆਂ ਦੇ ਰੰਗ ਬੜੇ ਫਿੱਕੇ ਹੋ ਜਾਂਦੇ ਨੇ। ਜਦੋਂ ਉਹਨਾਂ ਨੂੰ ਪੁੱਛੀਦਾ ਹੈ, ਕੋਈ ਰੇਹੜੀ ਵਾਲਾ, ਰਿਕਸ਼ਾ ਚਾਲਕ, ਕੋਈ ਵੀ ਗਰੀਬ ਤਬਕਾ, ਉਹ ਕਹਿੰਦੇ ਜੀ ਸਾਡੇ ਕੋਲ ਇੰਨੀ ਭੇਟਾ ਨਹੀਂ ਕਿ ਅਸੀਂ ਇਹਨੂੰ ਰੰਗ ਕਰਾ ਸਕੀਏ। ਤੇ ਜਥੇਬੰਦੀ ਨੇ ਅੱਜ ਵਾਲੇ ਦਿਨ ਤੇਰਾਂ ਰੁਪਏ ਦੇ ਵਿੱਚ ਦੁਪੱਟਾ ਡਾਈ ਤੇ ਵੀਹ ਰੁਪਏ ਦੇ ਵਿੱਚ ਪੱਗ ਡਾਈ ਦਾ ਉਪਰਾਲਾ ਕੀਤਾ ਹੈ। ਜਿਹਦੇ ਕੋਲ ਇੰਨੀ ਭੇਟਾ ਵੀ ਨਹੀਂ ਹੈ, ਉਹਨਾਂ ਵਾਸਤੇ ਫ੍ਰੀ ਆਫ ਕੋਸਟ ਹੈਗਾ, ਉਹ ਆ ਕਰਕੇ ਬੇਬੇ ਨਾਨਕੀ ਰਸੋਈ ਦੇ ਵਿੱਚ ਪੱਗਾਂ ਤੇ ਦੁਪੱਟਿਆਂ ਦੀ ਡਾਈ ਕਰਾ ਸਕਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਫਤਿਹਗੜ੍ਹ ਸਾਹਿਬ ਦੇ ਜਿੰਨੇ ਵੀ ਲੋਕ ਇਸ ਇਲਾਕੇ ਵਿੱਚ ਰਹਿੰਦੇ ਹਨ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਅੱਜ ਬਾਬਾ ਫਤਿਹ ਸਿੰਘ ਦਾ ਜਨਮ ਦਿਹਾੜਾ ਬੀਬੀ ਨਾਨਕੀ ਸਸਤਾ ਰਸੋਈ ਵੱਲੋਂ ਜੋ ਕਿ ਉਪਰਾਲੇ ਕੀਤੇ ਗਏ ਹਨ, ਉਹ ਸਾਡੇ ਪ੍ਰਧਾਨ ਜੀ ਨੇ, ਗਗਨ ਜਗਜੀਵਨ ਸਿੰਘ ਜੀ ਨੇ ਤੁਹਾਨੂੰ ਸਾਰੇ ਦੱਸ ਦਿੱਤੇ ਹਨ। ਉਹਨਾਂ ਵਿੱਚ ਮੈਂ ਆਪਣੇ ਵੱਲੋਂ ਹਿੱਸਾ ਪਾਉਣ ਲੱਗੇ, ਜੋ ਮੈਨੂੰ ਸੇਵਾ ਬਖਸ਼ਣਗੇ, ਮੈਂ ਸੇਵਾ ਕਰਨ ਲਈ ਮੌਜੂਦ ਹਮੇਸ਼ਾ ਹਾਜ਼ਰ ਰਹਾਂਗਾ। ਅਤੇ ਜਿੰਨੀਆਂ ਵੀ ਸੱਤ ਜਾਂ ਅੱਠ ਜਾਂ ਜਿੰਨੀਆਂ ਵੀ ਬੀਬੀਆਂ ਲੰਗਰ ਵਿੱਚ ਸਾਡੇ ਰਸੋਈ ਵਿੱਚ ਸੇਵਾ ਕਰਦੀਆਂ ਹਨ, ਮੇਰੇ ਵੱਲੋਂ ਮਹਾਰਾਜ ਦੇ ਦਿੱਤੇ ਹੋਏ ਪੈਨਸ਼ਨ ਵਿੱਚੋਂ ਮੈਂ ਇਹਨਾਂ ਸਾਰਿਆਂ ਨੂੰ ਗਰਮ ਸੂਟ ਦੇਣ ਦੀ ਕੋਸ਼ਿਸ਼ ਕਰਾਂਗਾ ਅਤੇ ਦੇਵਾਂਗਾ ਵੀ। ਉਹਨਾਂ ਨੂੰ ਕਿਹਾ ਕਿ ਆਪ ਦੁਕਾਨ 'ਤੇ ਜਾਓ, ਜੋ ਪਸੰਦ ਕਰੋਗੇ ਉਹੀ ਤੁਹਾਨੂੰ ਗਰਮ ਸੂਟ ਦਿੱਤੇ ਜਾਣਗੇ। ਬਾਕੀ ਜੋ ਵੀ ਸਾਰੀ ਸੰਗਤ ਹੈ, ਸਾਰਿਆਂ ਨੂੰ ਬਾਬਾ ਫਤਿਹ ਸਿੰਘ ਦੀ ਜਨਮ ਦਿਨ ਦੀ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਫਤਿਹ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੀ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਬੇਬੇ ਨਾਨਕੀ ਰਸੋਈ ਜਿਹੜੇ ਪ੍ਰਧਾਨ ਜਗਜੀਵਨ ਸਿੰਘ ਜੀ, ਜਿਹੜੇ ਇਹਨਾਂ ਵੱਲੋਂ ਕੀਤਾ ਜਾ ਰਿਹਾ ਉਪਰਾਲਾ, ਇਹਨਾਂ ਦੀ ਸ਼ਲਾਘਾ ਕਰਦਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹਨਾਂ ਨੂੰ ਇਸ ਤਰ੍ਹਾਂ ਹੀ ਉੱਦਮ ਬਖਸ਼ਣ, ਬਲ ਬਖਸ਼ਣ ਤੇ ਇਹ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।